DainikSavera ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਸੁਖਿੰਦਰ ਜੱਜੀ ਸਵਾਗਤ ਕਰਦਾ। ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ 75ਵੇਂ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਪਿੰਡ ਬਰਾਰੀ ਨੰਗਲ ਦੇ ਵਾਰਡ ਨੰਬਰ 13 ਦੇ ਵਿੱਚ mega super specialist health checkup camp ਲਗਾਇਆ ਗਿਆ। ਜਾਣਕਾਰੀ ਲੈ ਲਾਂਗੇ, ਪੰਜਾਬ ਭਾਜਪਾ ਦੇ ਵਾਈਸ ਪ੍ਰਧਾਨ ਡਾਕਟਰ ਸੁਭਾਸ਼ ਸ਼ਰਮਾ ਸਾਡੇ ਨਾਲ ਨੇ। ਸਰ, ਅੱਜ ਜਿਹੜਾ ਕੈਂਪ ਲਗਾਇਆ ਜਾ ਰਿਹਾ, ਇਹਦੇ ਬਾਰੇ?
ਪ੍ਰਧਾਨ ਮੰਤਰੀ ਮੋਦੀ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਸੇਵਾ ਪੰਦਰਵਾੜਾ ਚੱਲ ਰਿਹਾ ਹੈ। ਉਹਦੇ ਤਹਿਤ ਹੀ ਅੱਜ ਨੰਗਲ 'ਚ ਇੱਕ ਬਹੁਤ ਬੜਾ ਮੈਗਾ ਹੈਲਥ ਚੈੱਕਅਪ ਕੈਂਪ ਸਾਡੇ ਰਾਜ ਸਭਾ ਦੇ ਮੈਂਬਰ ਨੇ ਸਰਦਾਰ ਸਤਨਾਮ ਸਿੰਘ ਸੰਧੂ ਜੀ, ਹਾਂ, ਉਹਨਾਂ ਦੀ ਰਹਿਨੁਮਾਈ 'ਚ ਇਹ ਕੈਂਪ ਚੱਲ ਰਿਹਾ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਬਹੁਤ ਵੱਡੇ ਸਕੇਲ ਤੇ ਕੈਂਪ ਹੈ। 100 ਤੋਂ ਜ਼ਿਆਦਾ ਡਾਕਟਰ ਸਾਹਿਬਾਨਾਂ ਦੀ ਟੀਮ ਆਈ ਹੋਈ ਆ, ਚਾਹੇ ਉਹ ਅੱਖਾਂ ਦੇ ਡਾਕਟਰ ਨੇ, ਚਾਹੇ ਦੰਦਾਂ ਦੇ ਨੇ, ਚਾਹੇ ਦਿਲ ਦੇ ਨੇ, ਚਾਹੇ ਮਹਿਲਾਵਾਂ ਦੇ ਰੋਗ ਦੇ ਨੇ, ਚਾਹੇ ਬੱਚਿਆਂ ਦੇ ਨੇ, ਆਯੁਰਵੈਦਿਕ, ਡਾਈਟੀਸ਼ੀਅਨ, ਹਰ ਤਰ੍ਹਾਂ ਦੇ ਡਾਕਟਰ ਨੇ। ਉਹਦੇ ਨਾਲ ਨਾਲ ਫ੍ਰੀ ਟੈਸਟ ਵੀ ਹੋ ਰਹੇ ਨੇ, ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਦਵਾਈਆਂ ਦਾ ਵੀ ਲੰਗਰ ਚੱਲ ਰਿਹਾ ਹੈ, ਫ੍ਰੀ ਐਨਕਾਂ ਦਿੱਤੀਆਂ ਜਾ ਰਹੀਆਂ ਨੇ ਨਜ਼ਰ ਟੈਸਟ ਕਰਨ ਤੋਂ ਬਾਅਦ। ਸੋ ਹਜ਼ਾਰਾਂ ਦੀ ਗਿਣਤੀ 'ਚ ਲੋਕ ਹੁਣ ਤੱਕ ਇਸ ਕੈਂਪ 'ਚ ਪਹੁੰਚ ਚੁੱਕੇ ਨੇ। ਹਾਲੇ ਲਗਭਗ ਕੈਂਪ ਚੱਲਦੇ ਨੂੰ 2.5 ਘੰਟੇ ਹੀ ਹੋਏ ਨੇ। ਮੈਂ ਪਤਾ ਕਰਕੇ ਆਇਆ ਕਿ 3000 ਤੋਂ ਜ਼ਿਆਦਾ ਮਰੀਜ਼ਾਂ ਦੀ ਰਜਿਸਟ੍ਰੇਸ਼ਨ ਹੋ ਚੁੱਕੀ ਸੀਗੀ। ਮੈਨੂੰ ਲੱਗਦਾ ਹੈ ਕਿ 5000 ਤੋਂ ਜ਼ਿਆਦਾ ਮਰੀਜ਼ ਜਿਹੜੇ ਆ ਉਹ ਸ਼ਾਮ ਤੱਕ ਇਸ ਕੈਂਪ ਦਾ ਲਾਭ ਉਠਾ ਸਕਣਗੇ। ਔਰ ਇੱਥੇ ਅਸੀਂ ਪ੍ਰਾਇਮਰੀ ਸੁਵਿਧਾ ਕੀਤੀ ਹੈ, ਜਿਹੜੇ ਪੇਸ਼ੈਂਟ ਸਾਨੂੰ ਲੱਗਦਾ ਹੋਏਗਾ ਕਿ ਗੰਭੀਰ ਬਿਮਾਰੀਆਂ ਦੀ ਜਾਂ ਜਿਨ੍ਹਾਂ ਦੀ ਸੀਰੀਅਸ ਪੋਜੀਸ਼ਨ ਹੈ, ਜਿਨ੍ਹਾਂ ਨੂੰ ਹੋਰ ਜ਼ਿਆਦਾ ਅੱਗੇ ਲੋੜ ਹੈ, ਅਸੀਂ ਸਾਰੇ ਡਾਕਟਰ ਸਾਹਿਬਾਨਾਂ ਨੂੰ ਬੇਨਤੀ ਕੀਤੀ ਹੈ ਕਿ ਉਹਨਾਂ ਦੀ ਇੱਕ ਅਲੱਗ ਲਿਸਟ ਵੀ ਬਣਾਓ, ਉਹਨਾਂ ਨੂੰ ਫਿਰ ਅਸੀਂ ਅੱਗੇ ਹਸਪੀਟਲਸ ਦੇ ਅੰਦਰ ਜਾਂ ਪੀਜੀਆਈ ਦੇ ਅੰਦਰ ਵੀ ਉਹਨਾਂ ਦੇ ਇਲਾਜ ਦੀ ਕੋਈ ਸੁਵਿਧਾ ਮੁਹੱਈਆ ਕਰਾ ਸਕੀਏ, ਇਹਦੀ ਪੂਰੀ ਅਸੀਂ ਕੋਸ਼ਿਸ਼ ਕਰਾਂਗੇ।
ਉਹ ਕੰਸੈਸ਼ਨ ਰੇਟ ਤੇ ਹੋਏਗਾ ਕਿ ਫ੍ਰੀ ਹੋਏਗਾ ਸਰ?
ਫ੍ਰੀ ਕਰਾਂਗੇ ਜੀ, ਕੰਸੈਸ਼ਨ ਰੇਟ ਤੇ ਕਿਉਂ ਕਰਾਂਗੇ, ਫ੍ਰੀ ਕਰਾਂਗੇ।
ਜੀ ਸਰ। ਤੇ ਸਰ, ਜਿਹੜੇ ਪੰਜਾਬ ਦੇ ਗਵਰਨਰ ਆ ਰਹੇ ਨੇ, ਉਹ ਕਿੰਨੇ ਕੁ ਵਜੇ ਤੱਕ ਪਹੁੰਚਣਗੇ?
ਬਸ ਗਵਰਨਰ ਸਾਹਿਬ ਨੇ ਪੂਰੇ 2 ਵਜੇ ਸਾਡੇ ਕੋਲ ਪਹੁੰਚ ਜਾਣਾ ਹੈ ਜੀ। ਫਲਾਈ ਕਰਨ ਲੱਗੇ ਨੇ ਉੱਥੋਂ ਔਰ ਉਹਦੇ ਬਾਅਦ 2 ਵਜੇ ਆਉਣਗੇ ਔਰ ਕੁਝ ਲੋਕਾਂ ਨੂੰ ਜਿਨ੍ਹਾਂ ਨੇ ਅੱਛਾ ਕੰਮ ਕੀਤਾ ਉਹਨਾਂ ਨੂੰ ਸਨਮਾਨਿਤ ਵੀ ਕਰਨਗੇ ਔਰ ਇੱਕ ਛੋਟਾ ਜਿਹਾ ਨਾਗਰਿਕ ਅਭਿਨੰਦਨ ਦਾ ਪ੍ਰੋਗਰਾਮ ਵੀ ਗਵਰਨਰ ਸਾਹਿਬ ਦਾ ਇੱਥੇ ਰਹੇਗਾ ਔਰ ਕੈਂਪ ਦੀ ਵਿਜ਼ਿਟ ਵੀ ਕਰਨਗੇ।
ਸੇਵਾ ਪੰਦਰਵਾੜੇ ਦੇ ਤਹਿਤ ਦੇਸ਼ ਦੇ ਪ੍ਰਧਾਨ ਮੰਤਰੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਮੈਗਾ ਕੈਂਪ ਪੰਜਾਬ ਭਾਜਪਾ ਤੇ ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਵੱਲੋਂ ਲਗਾਇਆ ਗਿਆ, ਤਾਂ ਕਿ ਲੋਕ ਜਿਹੜੇ ਤੰਦਰੁਸਤ ਰਹਿਣ ਔਰ ਹੜ੍ਹ ਪੀੜਤ ਲੋਕ ਵੀ ਇਸ ਕੈਂਪ ਦੇ ਵਿੱਚ ਆ ਕੇ ਇਸ ਕੈਂਪ ਦਾ ਲਾਹਾ ਲੈ ਸਕਣ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਸੇਵਾ ਪਖਾੜੇ ਦੇ ਤਹਿਤ ਪੰਜਾਬ ਭਾਜਪਾ ਅਤੇ ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਵੱਲੋਂ ਪਿੰਡ ਬਰਾਰੀ ਵਾਰਡ ਨੰਬਰ 13 ਦੇ ਵਿੱਚ ਮੈਗਾ ਫ੍ਰੀ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ। ਜਾਣਕਾਰੀ ਦੇਣ ਲਈ ਸਾਡੇ ਨਾਲ ਪੰਜਾਬ ਭਾਜਪਾ ਦੇ ਸੀਨੀਅਰ ਲੀਡਰ ਅਤੇ ਜ਼ਿਲ੍ਹਾ ਰੂਪਨਗਰ ਦੇ ਸਾਬਕਾ ਪ੍ਰਧਾਨ ਜਤਿੰਦਰ ਸਿੰਘ ਅਟਵਾਲ ਮੌਜੂਦ ਨੇ, ਗੱਲਬਾਤ ਕਰ ਲਾਂਗੇ। ਜੀ ਅਟਵਾਲ ਸਾਹਿਬ, ਅੱਜ ਵੱਡੇ ਪੱਧਰ ਤੇ ਕੈਂਪ ਲੱਗ ਰਿਹਾ, ਸੋ ਕਿੰਨੇ ਡਾਕਟਰਾਂ ਦੀ ਟੀਮ ਹੈ ਔਰ ਕੀ ਹੁਣ ਤੱਕ ਤੁਸੀਂ ਉਪਰਾਲੇ ਕੀਤੇ?
ਪ੍ਰਧਾਨ ਮੰਤਰੀ ਸਰਦਾਰ ਨਰਿੰਦਰ ਮੋਦੀ ਜੀ ਦੇ ਜਨਮ ਦਿਹਾੜੇ ਤੇ ਪੂਰੇ ਦੇਸ਼ ਵਿੱਚ ਇੱਕ ਸੇਵਾ ਪਖਵਾੜਾ ਜਿਹੜਾ ਉਹ ਚਲਾਇਆ ਜਾ ਰਿਹਾ, ਜਿਸ ਵਿੱਚ ਸਫਾਈ ਅਭਿਆਨ ਹੈਲਥ ਨੂੰ ਲੈ ਕੇ। ਔਰ ਅਸੀਂ ਬੜੇ ਖੁਸ਼ਕਿਸਮਤ ਹਾਂ, ਅਸੀਂ ਬੇਨਤੀ ਕੀਤੀ ਸੀ ਸਤਨਾਮ ਸਿੰਘ ਸੰਧੂ ਜੀ ਨੂੰ ਔਰ ਸਾਡੇ ਇੱਥੋਂ ਲੋਕ ਸਭਾ ਦੀ ਇਲੈਕਸ਼ਨ ਲੜ ਚੁੱਕੇ ਡਾਕਟਰ ਸੁਭਾਸ਼ ਸ਼ਰਮਾ ਜੀ ਨੂੰ ਕਿ ਇੱਕ ਮੈਗਾ health camp ਜਿਹੜਾ ਵਾ ਉਹ ਵਿਧਾਨ ਸਭਾ ਅਨੰਦਪੁਰ ਸਾਹਿਬ ਵਿੱਚ ਜ਼ਰੂਰ ਲਗਾਇਆ ਜਾਵੇ। ਤੇ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਅੱਜ ਬਹੁਤ ਤਗੜਾ ਮੈਗਾ health camp ਜਿਹੜਾ ਵਾ ਉਹ ਇੱਥੇ ਲਗਾ ਕੇ ਇੱਥੋਂ ਦੇ ਪੂਰੇ ਵਿਧਾਨ ਸਭਾ ਦੇ ਹਜ਼ਾਰਾਂ ਲੋਕਾਂ ਦਾ ਅੱਜ ਫ੍ਰੀ ਟੈਸਟ ਹੋ ਰਿਹਾ, ਹਜ਼ਾਰਾਂ ਲੋਕਾਂ ਦੀ ਫ੍ਰੀ ਸਕਰੀਨਿੰਗ ਹੋ ਰਹੀ ਆ, ਹਜ਼ਾਰਾਂ ਲੋਕਾਂ ਨੂੰ ਫ੍ਰੀ ਦਵਾਈਆਂ ਜਿਹੜੀਆਂ ਨੇ ਇਸ ਕੈਂਪ ਵਿੱਚ ਦਿੱਤੀਆਂ ਜਾ ਰਹੀਆਂ ਨੇ। ਔਰ ਮੇਰੇ ਵਾਸਤੇ ਖੁਸ਼ੀ ਦੀ ਗੱਲ ਆ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪੂਰੇ ਪੰਜਾਬ 'ਚ ਇਸ ਤਰ੍ਹਾਂ ਦਾ ਮੈਗਾ health camp ਦੇਖਿਆ ਨਹੀਂ, ਜਿਸ ਵਿੱਚ 100 ਤੋਂ ਵੱਧ ਡਾਕਟਰ ਆਉਣ ਜਿਹੜੇ ਲੋਕਾਂ ਨੂੰ ਚੈੱਕ ਕਰ ਰਹੇ ਨੇ, ਫ੍ਰੀ ਦਵਾਈਆਂ ਦੇ ਰਹੇ ਨੇ, ਬਲੱਡ ਡੋਨੇਸ਼ਨ ਦਾ ਕੈਂਪ ਲੱਗ ਰਿਹਾ, ਲੰਗਰ ਦਾ ਪ੍ਰਬੰਧ ਆ। ਸਾਰੇ ਤੁਸੀਂ ਵੀ ਘੁੰਮ ਕੇ ਆਏ, ਹੁੰਮ ਹਮਾ ਕੇ ਲੋਕੀ ਜਿਹੜੇ ਨੇ, ਅਸੀਂ 2000 3000 ਦੀ ਆਸ ਲਾ ਕੇ ਬੈਠੇ ਸੀ, ਪਰ ਮੈਨੂੰ ਲੱਗਦਾ ਕਿ ਇਹ ਜਿਹੜਾ ਅੰਕੜਾ ਵਾ ਉਹ 4000 5000 ਨੂੰ ਟੱਚ ਕਰੇਗਾ। ਮੈਂ ਬਹੁਤ ਧੰਨਵਾਦੀ ਹਾਂ ਇੱਕ ਵਾਰ ਫੇਰ ਸਰਦਾਰ ਸਤਨਾਮ ਸਿੰਘ ਸੰਧੂ ਜੀ, ਰਾਜ ਸਭਾ ਦੇ ਮੈਂਬਰ ਜੀ ਦਾ ਔਰ ਡਾਕਟਰ ਸੁਭਾਸ਼ ਸ਼ਰਮਾ ਜੀ ਦਾ, ਜਿਨ੍ਹਾਂ ਦੇ ਉਪਰਾਲੇ ਨਾਲ ਇਹ ਫੈਸਿਲਿਟੀ ਜਿਹੜੀ ਆ ਉਹ ਸਾਡੇ ਵਿਧਾਨ ਸਭਾ ਦੇ ਲੋਕਾਂ ਨੂੰ ਮਿਲੀ ਆ। ਬਹੁਤ ਬਹੁਤ ਧੰਨਵਾਦ।
ਅਟਵਾਲ ਸਾਹਿਬ, ਜਿਹੜੇ ਗਵਰਨਰ ਸਾਹਿਬ ਆ ਰਹੇ ਨੇ, ਉਹ ਕਿਸ ਪਰਪਸ ਨਾਲ ਉਹਨਾਂ ਨੂੰ ਬੁਲਾਇਆ ਗਿਆ, ਕੀ ਉਹਦੇ ਪਿੱਛੇ ਤੁਹਾਡੀ ਯੋਜਨਾ ਹੈ?
ਦੇਖੋ, ਇਹ ਇੱਕ ਕੈਂਪ ਜਿਹੜਾ ਇਹ NGO ਵੱਲੋਂ ਲਗਾਇਆ ਜਾ ਰਿਹਾ ਹੈ ਔਰ ਸਾਡੇ ਗਵਰਨਰ ਸਾਹਿਬ ਜਿਹੜੇ ਨੇ, ਜਿਸ ਤਰ੍ਹਾਂ ਵੀ ਜਿੱਥੇ ਵੀ ਕੋਈ ਸੇਵਾ ਦਾ ਕਾਰਜ ਹੁੰਦਾ ਤੇ ਜਦੋਂ ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਆਉਣ ਲਈ ਤਾਂ ਜ਼ਰੂਰ ਆਉਂਦੇ ਨੇ। ਅੱਜ ਉਹ ਵੀ ਇਹ ਸੰਗਤ ਦੇ ਦਰਸ਼ਨ ਕਰਨਗੇ, ਇਹਨਾਂ ਦਾ ਮਾਰਗਦਰਸ਼ਨ ਕਰਨਗੇ। ਗਵਰਨਰ ਸਾਹਿਬ ਜੀ ਦਾ ਵੀ ਇੱਥੇ ਆਉਣ ਤੇ ਜੀ ਆਇਆਂ।
ਸੋ ਕਿਤੇ ਨਾ ਕਿਤੇ ਇਹਨੂੰ ਪੰਜਾਬ ਦੀ ਸਿਆਸਤ ਨਾਲ ਵੀ ਅਸੀਂ ਜੋੜ ਕੇ ਦੇਖ ਸਕਦੇ ਹਾਂ ਕਿ 2027 ਆਉਣ ਵਾਲੀ ਹੈ ਤੇ ਉਸ ਨੂੰ ਵੀ ਮੱਦੇਨਜ਼ਰ ਰੱਖ ਕੇ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਨ ਵਾਸਤੇ ਇਸ ਤੋਂ ਵਧੀਆ ਉਪਰਾਲਾ ਨਹੀਂ ਹੋ ਸਕਦਾ ਸੀ?
ਨਹੀਂ, ਐਸਾ ਨਹੀਂ ਆ। 2014 ਤੋਂ ਜਦੋਂ ਪ੍ਰਧਾਨ ਮੰਤਰੀ ਜੀ ਨੇ ਸ਼ਪਥ ਲਈ, ਉਹਦੇ ਤੋਂ ਬਾਅਦ ਹਰ ਸਾਲ ਉਹਨਾਂ ਦੇ ਜਨਮ ਦਿਹਾੜੇ ਦੇ ਉੱਪਰ ਸੇਵਾ ਪਖਵਾੜਾ ਪੂਰੇ ਦੇਸ਼ ਵਿੱਚ ਮਨਾਇਆ ਜਾਂਦਾ। 27 ਦੇ ਵਾਸਤੇ ਕੋਈ ਇਹ ਪ੍ਰੀ ਪਲਾਨ ਪ੍ਰੋਗਰਾਮ ਨਹੀਂ ਹੈ। ਅਸੀਂ ਤਾਂ 14 ਤੋਂ ਲੈ ਕੇ ਹੁਣ ਤੱਕ ਜਿਹੜਾ ਵਾ ਉਹ ਲਗਾਤਾਰ ਸੇਵਾ ਪਖਵਾੜੇ ਵਿੱਚ ਸੇਵਾ ਕਰ ਰਹੇ।
ਬਹੁਤ ਬਹੁਤ ਧੰਨਵਾਦ। ਬਿਲਕੁਲ ਜੀ, ਸੇਵਾ ਪਖਵਾੜੇ ਦੇ ਤਹਿਤ ਲੋਕਾਂ ਨੂੰ ਵੱਡੇ ਪੱਧਰ ਤੇ ਫ੍ਰੀ ਹੈਲਥ ਦੀ ਸਹੂਲਤ ਦੇਣ ਦੇ ਮਕਸਦ ਦੇ ਨਾਲ ਪੰਜਾਬ ਭਾਜਪਾ ਅਤੇ ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਵੱਲੋਂ ਅੱਜ ਨੰਗਲ ਦੇ ਵਾਰਡ ਨੰਬਰ 13 ਦੇ ਵਿੱਚ ਵੱਡੇ ਪੱਧਰ ਤੇ ਕੈਂਪ ਲਗਾਇਆ ਜਾ ਰਿਹਾ, ਜਿਸ ਦੇ ਮੁੱਖ ਮਹਿਮਾਨ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ। DainikSavera ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਸੁਖਿੰਦਰ ਜੱਜੀ ਸਵਾਗਤ ਕਰਦਾ। ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ 75ਵੇਂ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਪਿੰਡ ਬਰਾਰੀ ਨੰਗਲ ਦੇ ਵਾਰਡ ਨੰਬਰ 13 ਦੇ ਵਿੱਚ Mega super specialist health checkup camp ਲਗਾਇਆ ਗਿਆ ਹੈ। ਜਾਣਕਾਰੀ ਲੈ ਲਾਂਗੇ, ਪੰਜਾਬ ਭਾਜਪਾ ਦੇ ਵਾਈਸ ਪ੍ਰਧਾਨ ਡਾਕਟਰ ਸੁਭਾਸ਼ ਸ਼ਰਮਾ ਸਾਡੇ ਨਾਲ ਨੇ। ਸਰ, ਅੱਜ ਜਿਹੜਾ ਕੈਂਪ ਲਗਾਇਆ ਜਾ ਰਿਹਾ, ਇਹਦੇ ਬਾਰੇ?
ਪ੍ਰਧਾਨ ਮੰਤਰੀ ਮੋਦੀ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਸੇਵਾ ਪੰਦਰਵਾੜਾ ਚੱਲ ਰਿਹਾ ਹੈ। ਉਹਦੇ ਤਹਿਤ ਹੀ ਅੱਜ ਨੰਗਲ 'ਚ ਇੱਕ ਬਹੁਤ ਬੜਾ ਮੈਗਾ ਹੈਲਥ ਚੈੱਕਅਪ ਕੈਂਪ ਸਾਡੇ ਰਾਜ ਸਭਾ ਦੇ ਮੈਂਬਰ ਨੇ ਸਰਦਾਰ ਸਤਨਾਮ ਸਿੰਘ ਸੰਧੂ ਜੀ, ਹਾਂ, ਉਹਨਾਂ ਦੀ ਰਹਿਨੁਮਾਈ 'ਚ ਇਹ ਕੈਂਪ ਚੱਲ ਰਿਹਾ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਬਹੁਤ ਵੱਡੇ ਸਕੇਲ ਤੇ ਕੈਂਪ ਹੈ। 100 ਤੋਂ ਜ਼ਿਆਦਾ ਡਾਕਟਰ ਸਾਹਿਬਾਨਾਂ ਦੀ ਟੀਮ ਆਈ ਹੋਈ ਹੈ, ਚਾਹੇ ਉਹ ਅੱਖਾਂ ਦੇ ਡਾਕਟਰ ਨੇ, ਚਾਹੇ ਦੰਦਾਂ ਦੇ ਨੇ, ਚਾਹੇ ਦਿਲ ਦੇ ਨੇ, ਚਾਹੇ ਮਹਿਲਾਵਾਂ ਦੇ ਰੋਗ ਦੇ ਨੇ, ਚਾਹੇ ਬੱਚਿਆਂ ਦੇ ਨੇ, ਆਯੁਰਵੈਦਿਕ, ਡਾਈਟੀਸ਼ੀਅਨ, ਹਰ ਤਰ੍ਹਾਂ ਦੇ ਡਾਕਟਰ ਨੇ। ਉਹਦੇ ਨਾਲ ਨਾਲ ਫ੍ਰੀ ਟੈਸਟ ਵੀ ਹੋ ਰਹੇ ਨੇ, ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਦਵਾਈਆਂ ਦਾ ਵੀ ਲੰਗਰ ਚੱਲ ਰਿਹਾ ਹੈ, ਫ੍ਰੀ ਐਨਕਾਂ ਦਿੱਤੀਆਂ ਜਾ ਰਹੀਆਂ ਨੇ ਨਜ਼ਰ ਟੈਸਟ ਕਰਨ ਤੋਂ ਬਾਅਦ। ਸੋ ਹਜ਼ਾਰਾਂ ਦੀ ਗਿਣਤੀ 'ਚ ਲੋਕ ਹੁਣ ਤੱਕ ਇਸ ਕੈਂਪ 'ਚ ਪਹੁੰਚ ਚੁੱਕੇ ਨੇ। ਹਾਲੇ ਲਗਭਗ ਕੈਂਪ ਚੱਲਦੇ ਨੂੰ 2.5 ਘੰਟੇ ਹੀ ਹੋਏ ਨੇ। ਮੈਂ ਪਤਾ ਕਰਕੇ ਆਇਆ ਕਿ 3000 ਤੋਂ ਜ਼ਿਆਦਾ ਮਰੀਜ਼ਾਂ ਦੀ ਰਜਿਸਟ੍ਰੇਸ਼ਨ ਹੋ ਚੁੱਕੀ ਸੀਗੀ। ਮੈਨੂੰ ਲੱਗਦਾ ਹੈ ਕਿ 5000 ਤੋਂ ਜ਼ਿਆਦਾ ਮਰੀਜ਼ ਜਿਹੜੇ ਆ, ਉਹ ਸ਼ਾਮ ਤੱਕ ਇਸ ਕੈਂਪ ਦਾ ਲਾਭ ਉਠਾ ਸਕਣਗੇ। ਔਰ ਇੱਥੇ ਅਸੀਂ ਪ੍ਰਾਇਮਰੀ ਸੁਵਿਧਾ ਕੀਤੀ ਹੈ, ਜਿਹੜੇ ਪੇਸ਼ੈਂਟ ਸਾਨੂੰ ਲੱਗਦਾ ਹੋਏਗਾ ਕਿ ਗੰਭੀਰ ਬਿਮਾਰੀਆਂ ਦੀ ਜਾਂ ਜਿਨ੍ਹਾਂ ਦੀ ਸੀਰੀਅਸ ਪੋਜੀਸ਼ਨ ਹੈ, ਜਿਨ੍ਹਾਂ ਨੂੰ ਹੋਰ ਜ਼ਿਆਦਾ ਅੱਗੇ ਲੋੜ ਹੈ, ਅਸੀਂ ਸਾਰੇ ਡਾਕਟਰ ਸਾਹਿਬਾਨਾਂ ਨੂੰ ਬੇਨਤੀ ਕੀਤੀ ਹੈ ਕਿ ਉਹਨਾਂ ਦੀ ਇੱਕ ਅਲੱਗ ਲਿਸਟ ਵੀ ਬਣਾਓ, ਉਹਨਾਂ ਨੂੰ ਫਿਰ ਅਸੀਂ ਅੱਗੇ ਹਸਪੀਟਲਸ ਦੇ ਅੰਦਰ ਜਾਂ ਪੀਜੀਆਈ ਦੇ ਅੰਦਰ ਵੀ ਉਹਨਾਂ ਦੇ ਇਲਾਜ ਦੀ ਕੋਈ ਸੁਵਿਧਾ ਮੁਹੱਈਆ ਕਰਾ ਸਕੀਏ, ਇਹਦੀ ਪੂਰੀ ਅਸੀਂ ਕੋਸ਼ਿਸ਼ ਕਰਾਂਗੇ।
ਉਹ ਕੰਸੈਸ਼ਨ ਰੇਟ ਤੇ ਹੋਏਗਾ ਕਿ ਫ੍ਰੀ ਹੋਏਗਾ ਸਰ?
ਫ੍ਰੀ ਕਰਾਂਗੇ ਜੀ, ਕੰਸੈਸ਼ਨ ਰੇਟ ਤੇ ਕਿਉਂ ਕਰਾਂਗੇ, ਫ੍ਰੀ ਕਰਾਂਗੇ।
ਜੀ ਸਰ। ਤੇ ਸਰ, ਜਿਹੜੇ ਪੰਜਾਬ ਦੇ ਗਵਰਨਰ ਆ ਰਹੇ ਨੇ, ਉਹ ਕਿੰਨੇ ਕੁ ਵਜੇ ਤੱਕ ਪਹੁੰਚਣਗੇ?
ਬਸ ਗਵਰਨਰ ਸਾਹਿਬ ਨੇ ਪੂਰੇ 2 ਵਜੇ ਸਾਡੇ ਕੋਲ ਪਹੁੰਚ ਜਾਣਾ ਹੈ ਜੀ। ਫਲਾਈ ਕਰਨ ਲੱਗੇ ਨੇ ਉੱਥੋਂ ਔਰ ਉਹਦੇ ਬਾਅਦ 2 ਵਜੇ ਆਉਣਗੇ ਔਰ ਕੁਝ ਲੋਕਾਂ ਨੂੰ ਜਿਨ੍ਹਾਂ ਨੇ ਅੱਛਾ ਕੰਮ ਕੀਤਾ, ਉਹਨਾਂ ਨੂੰ ਸਨਮਾਨਿਤ ਵੀ ਕਰਨਗੇ ਔਰ ਇੱਕ ਛੋਟਾ ਜਿਹਾ ਨਾਗਰਿਕ ਅਭਿਨੰਦਨ ਦਾ ਪ੍ਰੋਗਰਾਮ ਵੀ ਗਵਰਨਰ ਸਾਹਿਬ ਦਾ ਇੱਥੇ ਰਹੇਗਾ ਔਰ ਕੈਂਪ ਦੀ ਵਿਜ਼ਿਟ ਵੀ ਕਰਨਗੇ।
ਸੇਵਾ ਪੰਦਰਵਾੜੇ ਦੇ ਤਹਿਤ ਦੇਸ਼ ਦੇ ਪ੍ਰਧਾਨ ਮੰਤਰੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਮੈਗਾ ਕੈਂਪ ਪੰਜਾਬ ਭਾਜਪਾ ਤੇ ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਵੱਲੋਂ ਲਗਾਇਆ ਗਿਆ, ਤਾਂ ਕਿ ਲੋਕ ਜਿਹੜੇ ਤੰਦਰੁਸਤ ਰਹਿਣ ਔਰ ਹੜ੍ਹ ਪੀੜਤ ਲੋਕ ਵੀ ਇਸ ਕੈਂਪ ਦੇ ਵਿੱਚ ਆ ਕੇ ਇਸ ਕੈਂਪ ਦਾ ਲਾਹਾ ਲੈ ਸਕਣ। ਕੈਮਰਾਮੈਨ ਜਪਪ੍ਰੀਤ ਸਿੰਘ ਦੇ ਨਾਲ ਸੁਖਿੰਦਰ ਜੱਜੀ, DainikSavera ਟੀਵੀ, ਨੰਗਲ ਡੈਮ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਸੇਵਾ ਪਖਾੜੇ ਦੇ ਤਹਿਤ ਪੰਜਾਬ ਭਾਜਪਾ ਅਤੇ ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਵੱਲੋਂ ਪਿੰਡ ਬਰਾਰੀ ਵਾਰਡ ਨੰਬਰ 13 ਦੇ ਵਿੱਚ ਮੈਗਾ ਫ੍ਰੀ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ। ਜਾਣਕਾਰੀ ਦੇਣ ਲਈ ਸਾਡੇ ਨਾਲ ਪੰਜਾਬ ਭਾਜਪਾ ਦੇ ਸੀਨੀਅਰ ਲੀਡਰ ਅਤੇ ਜ਼ਿਲ੍ਹਾ ਰੂਪਨਗਰ ਦੇ ਸਾਬਕਾ ਪ੍ਰਧਾਨ ਜਤਿੰਦਰ ਸਿੰਘ ਅਟਵਾਲ ਮੌਜੂਦ ਨੇ, ਗੱਲਬਾਤ ਕਰ ਲਾਂਗੇ। ਜੀ ਅਟਵਾਲ ਸਾਹਿਬ, ਅੱਜ ਵੱਡੇ ਪੱਧਰ ਤੇ ਕੈਂਪ ਲੱਗ ਰਿਹਾ, ਸੋ ਕਿੰਨੇ ਡਾਕਟਰਾਂ ਦੀ ਟੀਮ ਹੈ ਔਰ ਕੀ ਹੁਣ ਤੱਕ ਤੁਸੀਂ ਉਪਰਾਲੇ ਕੀਤੇ?
ਪ੍ਰਧਾਨ ਮੰਤਰੀ ਸਰਦਾਰ ਨਰਿੰਦਰ ਮੋਦੀ ਜੀ ਦੇ ਜਨਮ ਦਿਹਾੜੇ ਤੇ ਪੂਰੇ ਦੇਸ਼ ਵਿੱਚ ਇੱਕ ਸੇਵਾ ਪਖਵਾੜਾ ਜਿਹੜਾ ਉਹ ਚਲਾਇਆ ਜਾ ਰਿਹਾ, ਜਿਸ ਵਿੱਚ ਸਫਾਈ ਅਭਿਆਨ ਹੈਲਥ ਨੂੰ ਲੈ ਕੇ। ਔਰ ਅਸੀਂ ਬੜੇ ਖੁਸ਼ਕਿਸਮਤ ਹਾਂ, ਅਸੀਂ ਬੇਨਤੀ ਕੀਤੀ ਸੀ ਸਤਨਾਮ ਸਿੰਘ ਸੰਧੂ ਜੀ ਨੂੰ ਔਰ ਸਾਡੇ ਇੱਥੋਂ ਲੋਕ ਸਭਾ ਦੀ ਇਲੈਕਸ਼ਨ ਲੜ ਚੁੱਕੇ ਡਾਕਟਰ ਸੁਭਾਸ਼ ਸ਼ਰਮਾ ਜੀ ਨੂੰ ਕਿ ਇੱਕ ਮੈਗਾ health camp ਜਿਹੜਾ ਵਾ ਉਹ ਵਿਧਾਨ ਸਭਾ ਅਨੰਦਪੁਰ ਸਾਹਿਬ ਵਿੱਚ ਜ਼ਰੂਰ ਲਗਾਇਆ ਜਾਵੇ। ਤੇ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਅੱਜ ਬਹੁਤ ਤਗੜਾ ਮੈਗਾ health camp ਜਿਹੜਾ ਵਾ ਉਹ ਇੱਥੇ ਲਗਾ ਕੇ ਇੱਥੋਂ ਦੇ ਪੂਰੇ ਵਿਧਾਨ ਸਭਾ ਦੇ ਹਜ਼ਾਰਾਂ ਲੋਕਾਂ ਦਾ ਅੱਜ ਫ੍ਰੀ ਟੈਸਟ ਹੋ ਰਿਹਾ, ਹਜ਼ਾਰਾਂ ਲੋਕਾਂ ਦੀ ਫ੍ਰੀ ਸਕਰੀਨਿੰਗ ਹੋ ਰਹੀ ਆ, ਹਜ਼ਾਰਾਂ ਲੋਕਾਂ ਨੂੰ ਫ੍ਰੀ ਦਵਾਈਆਂ ਜਿਹੜੀਆਂ ਨੇ ਇਸ ਕੈਂਪ ਵਿੱਚ ਦਿੱਤੀਆਂ ਜਾ ਰਹੀਆਂ ਨੇ। ਔਰ ਮੇਰੇ ਵਾਸਤੇ ਖੁਸ਼ੀ ਦੀ ਗੱਲ ਆ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪੂਰੇ ਪੰਜਾਬ 'ਚ ਇਸ ਤਰ੍ਹਾਂ ਦਾ ਮੈਗਾ health camp ਦੇਖਿਆ ਨਹੀਂ, ਜਿਸ ਵਿੱਚ 100 ਤੋਂ ਵੱਧ ਡਾਕਟਰ ਆਉਣ ਜਿਹੜੇ ਲੋਕਾਂ ਨੂੰ ਚੈੱਕ ਕਰ ਰਹੇ ਨੇ, ਫ੍ਰੀ ਦਵਾਈਆਂ ਦੇ ਰਹੇ ਨੇ, ਬਲੱਡ ਡੋਨੇਸ਼ਨ ਦਾ ਕੈਂਪ ਲੱਗ ਰਿਹਾ, ਲੰਗਰ ਦਾ ਪ੍ਰਬੰਧ ਆ। ਸਾਰੇ ਤੁਸੀਂ ਵੀ ਘੁੰਮ ਕੇ ਆਏ, ਹੁੰਮ ਹੁਮਾ ਕੇ ਲੋਕੀ ਜਿਹੜੇ ਨੇ, ਅਸੀਂ 2000 3000 ਦੀ ਆਸ ਲਾ ਕੇ ਬੈਠੇ ਸੀ, ਪਰ ਮੈਨੂੰ ਲੱਗਦਾ ਕਿ ਇਹ ਜਿਹੜਾ ਅੰਕੜਾ ਵਾ ਉਹ 4000 5000 ਨੂੰ ਟੱਚ ਕਰੇਗਾ। ਮੈਂ ਬਹੁਤ ਧੰਨਵਾਦੀ ਹਾਂ ਇੱਕ ਵਾਰ ਫੇਰ ਸਰਦਾਰ ਸਤਨਾਮ ਸਿੰਘ ਸੰਧੂ ਜੀ, ਰਾਜ ਸਭਾ ਦੇ ਮੈਂਬਰ ਜੀ ਦਾ ਔਰ ਡਾਕਟਰ ਸੁਭਾਸ਼ ਸ਼ਰਮਾ ਜੀ ਦਾ, ਜਿਨ੍ਹਾਂ ਦੇ ਉਪਰਾਲੇ ਨਾਲ ਇਹ ਫੈਸਿਲਿਟੀ ਜਿਹੜੀ ਆ ਉਹ ਸਾਡੇ ਵਿਧਾਨ ਸਭਾ ਦੇ ਲੋਕਾਂ ਨੂੰ ਮਿਲੀ ਆ। ਬਹੁਤ ਬਹੁਤ ਧੰਨਵਾਦ।
ਅਟਵਾਲ ਸਾਹਿਬ, ਜਿਹੜੇ ਗਵਰਨਰ ਸਾਹਿਬ ਆ ਰਹੇ ਨੇ, ਉਹ ਕਿਸ ਪਰਪਸ ਨਾਲ ਉਹਨਾਂ ਨੂੰ ਬੁਲਾਇਆ ਗਿਆ? ਕੀ ਉਹਦੇ ਪਿੱਛੇ ਤੁਹਾਡੀ ਯੋਜਨਾ ਹੈ?
ਦੇਖੋ, ਇਹ ਇੱਕ ਕੈਂਪ ਜਿਹੜਾ ਇਹ ਐਨਜੀਓ ਵੱਲੋਂ ਚ ਲਗਾਇਆ ਜਾ ਰਿਹਾ ਹੈ ਔਰ ਸਾਡੇ ਗਵਰਨਰ ਸਾਹਿਬ ਜਿਹੜੇ ਨੇ, ਜਿਸ ਤਰ੍ਹਾਂ ਵੀ ਜਿੱਥੇ ਵੀ ਕੋਈ ਸੇਵਾ ਦਾ ਕਾਰਜ ਹੁੰਦਾ ਤੇ ਜਦੋਂ ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਆਉਣ ਲਈ ਤਾਂ ਜ਼ਰੂਰ ਆਉਂਦੇ ਨੇ। ਅੱਜ ਉਹ ਵੀ ਇਹ ਸੰਗਤ ਦੇ ਦਰਸ਼ਨ ਕਰਨਗੇ, ਇਹਨਾਂ ਦਾ ਮਾਰਗਦਰਸ਼ਨ ਕਰਨਗੇ। ਗਵਰਨਰ ਸਾਹਿਬ ਜੀ ਦਾ ਵੀ ਇੱਥੇ ਆਉਣ ਤੇ ਜੀ ਆਇਆਂ।
ਸੋ ਕਿਤੇ ਨਾ ਕਿਤੇ ਇਹਨੂੰ ਪੰਜਾਬ ਦੀ ਸਿਆਸਤ ਨਾਲ ਵੀ ਅਸੀਂ ਜੋੜ ਕੇ ਦੇਖ ਸਕਦੇ ਹਾਂ ਕਿ 2027 ਆਉਣ ਵਾਲੀ ਹੈ ਤੇ ਉਸ ਨੂੰ ਵੀ ਮੱਦੇਨਜ਼ਰ ਰੱਖ ਕੇ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਨ ਵਾਸਤੇ ਇਸ ਤੋਂ ਵਧੀਆ ਉਪਰਾਲਾ ਨਹੀਂ ਹੋ ਸਕਦਾ ਸੀ?
ਨਹੀਂ, ਐਸਾ ਨਹੀਂ ਆ। 2014 ਤੋਂ ਜਦੋਂ ਪ੍ਰਧਾਨ ਮੰਤਰੀ ਜੀ ਨੇ ਸ਼ਪਥ ਲਈ, ਉਹਦੇ ਤੋਂ ਬਾਅਦ ਹਰ ਸਾਲ ਉਹਨਾਂ ਦੇ ਜਨਮ ਦਿਹਾੜੇ ਦੇ ਉੱਪਰ ਸੇਵਾ ਪਖਵਾੜਾ ਪੂਰੇ ਦੇਸ਼ ਵਿੱਚ ਮਨਾਇਆ ਜਾਂਦਾ। 27 ਦੇ ਵਾਸਤੇ ਕੋਈ ਇਹ ਪ੍ਰੀ ਪਲਾਨ ਪ੍ਰੋਗਰਾਮ ਨਹੀਂ ਹੈ। ਅਸੀਂ ਤਾਂ 14 ਤੋਂ ਲੈ ਕੇ ਹੁਣ ਤੱਕ ਜਿਹੜਾ ਵਾ ਉਹ ਲਗਾਤਾਰ ਸੇਵਾ ਪਖਵਾੜੇ ਵਿੱਚ ਸੇਵਾ ਕਰ ਰਹੇ।
ਬਹੁਤ ਬਹੁਤ ਧੰਨਵਾਦ। ਬਿਲਕੁਲ ਜੀ, ਸੇਵਾ ਪਖਵਾੜੇ ਦੇ ਤਹਿਤ ਲੋਕਾਂ ਨੂੰ ਵੱਡੇ ਪੱਧਰ ਤੇ ਫ੍ਰੀ ਹੈਲਥ ਦੀ ਸਹੂਲਤ ਦੇਣ ਦੇ ਮਕਸਦ ਦੇ ਨਾਲ ਪੰਜਾਬ ਭਾਜਪਾ ਅਤੇ ਰਾਜ ਸਭਾ ਮੈਂਬਰ Satnam Singh Sandhu ਵੱਲੋਂ ਅੱਜ ਨੰਗਲ ਦੇ ਵਾਰਡ ਨੰਬਰ 13 ਦੇ ਵਿੱਚ ਵੱਡੇ ਪੱਧਰ ਤੇ ਕੈਂਪ ਲਗਾਇਆ ਜਾ ਰਿਹਾ, ਜਿਸ ਦੇ ਮੁੱਖ ਮਹਿਮਾਨ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ।